ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਜਿਹੜਾ ਇੱਕ ਡਿਜ਼ਾਈਨ ਜਿਹੜਾ ਕਿ ਬਹੁਤ ਜ਼ਿਆਦਾ ਸਾਰਿਆਂ ਨੇ ਪਸੰਦ ਕੀਤਾ, ਸੋ ਅਲੱਗ-ਅਲੱਗ ਕਲਰ ਕੰਬੀਨੇਸ਼ਨ ਤੇ ਉਹ ਕਿਸ ਤਰ੍ਹਾਂ ਦਾ ਲੁੱਕ ਦਿੰਦਾ ਹੈਗਾ, ਸੋ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਜਿਵੇਂ ਕਿ ਬਹੁਤ ਸਾਰੇ ਜਿਹੜੇ ਕਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਸਾਰੇ ਸਬਸਕ੍ਰਾਈਬਰ ਆ ਜਿਹੜੇ ਆਪਣੇ ਨਾਲ ਨਵੇਂ ਜੁੜੇ ਆ, ਸੋ ਉਹਨਾਂ ਨੂੰ ਆਪਾਂ ਦੱਸ ਦਈਏ ਕਿ ਉਹ ਜਿਵੇਂ ਇੰਸਟਾ ਤੇ ਕਾਲ ਕਰਦੇ ਹੈਗੇ ਆ। ਸੋ ਆਪਣਾ ਜਿਹੜਾ WhatsApp number ਹੈਗਾ ਜੀ seven five eight nine two three one three seven seven ਤੇ ਤੁਸੀਂ ਹਰ ਇੱਕ ਵੀਡੀਓ ਦੇ ਉੱਪਰ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਰੇਟ ਬਾਰੇ ਪੁੱਛਣਾ ਹੈਗਾ, ਸਕਰੀਨਸ਼ਾਟ ਲਓ ਤੇ ਮੈਨੂੰ ਨੰਬਰ ਤੇ ਸੈਂਡ ਕਰ ਦਿਓ। ਤੁਹਾਡੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਡੇਲੀ ਜਿਹੜੇ ਹਰ ਇੱਕ ਮੈਸੇਜ ਦਾ ਆਨਸਰ ਦੇ ਸਕੀਏ। ਸੋ ਆਪਾਂ ਉੱਥੇ ਆਨਸਰ ਕਰਦੇ ਹਾਂ ਜੀ। ਅਗਰ ਤੁਹਾਨੂੰ ਠੀਕ ਲੱਗਦਾ, ਪ੍ਰਾਈਸ ਠੀਕ ਲੱਗਦਾ, ਤੁਹਾਨੂੰ ਪਸੰਦ ਆਉਂਦਾ ਕੰਮ, ਅਸੀਂ ਵਿਦ ਸਟਿਚਿੰਗ ਵੀ ਕਰਦੇ ਹਾਂ, ਵਿਦਆਊਟ ਸਟਿਚਿੰਗ ਵੀ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਸੋ ਤੁਸੀਂ ਆਪਣਾ ਆਰਡਰ ਹੈ ਜਿਹੜਾ ਵਿਦ ਦੁਪੱਟਾ, ਵਿਦਆਊਟ ਦੁਪੱਟਾ, ਜਿਵੇਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ ਕੰਬੀਨੇਸ਼ਨ ਤੇ। ਸੋ ਆਪਣਾ ਇੱਕ ਪ੍ਰੋਪਰ ਬੁਟੀਕ ਹੈ ਜੀ, ਜਿਹਦੇ ਵਿੱਚ ਕਿ ਆਪਣੇ ਕੋਲੇ ਕਾਫੀ ਸਾਰੇ ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਕਾਰੀਗਰ ਹੈ। ਸੋ ਆਪਾਂ ਖੁਦ ਸਾਰਾ ਜਿਹੜਾ ਕੰਮ ਕਰਦੇ ਹੈਗੇ ਆ। ਸੋ ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਬਹੁਤ ਸਾਰੇ ਜਿਹੜੇ ਕੁਐਸਚਨ ਆਉਂਦੇ ਆ ਕਿ ਤੁਸੀਂ ਖੁਦ ਕਰਵਾਉਣੇ ਹੋ ਜਾਂ ਅੱਗੇ ਤੋਂ ਕਰਵਾਉਣੇ ਹੋ, ਜਿਵੇਂ ਕਿ ਕਈ ਬੁਟੀਕਸ ਦਾ ਜਿਵੇਂ ਹੁਣ ਚੱਲ ਰਿਹਾ ਹੈਗਾ ਕਿ ਬਾਹਰ ਤੋਂ ਕਰਵਾਉਣਾ, ਸੋ ਉਹਦੇ ਨਾਲ ਬਹੁਤ ਸਾਰਾ ਜਿਹੜਾ ਚੇਂਜਿਸ ਹੋ ਜਾਂਦੇ ਆ ਵਰਕ ਦੇ ਵਿੱਚ, ਤੁਸੀਂ ਅੱਜ ਦਿੱਤਾ ਕੁਛ ਆ, ਕੁਛ ਬਣਦਾ ਹੋਰ ਹੈ। ਸੋ ਆਪਣੇ ਕੋਲੇ ਖੁਦ ਕੋਲੇ ਕਾਰੀਗਰ ਹੈ ਜੀ, ਸਟਿਚਿੰਗ ਵਾਲੇ, ਮਸ਼ੀਨ ਐਮਬਰਾਇਡਰੀ ਵਾਲੇ, ਹੈਂਡ ਐਮਬਰਾਇਡਰੀ ਵਾਲੇ। ਸੋ ਕੋਈ ਵੀ ਸੂਟ ਹੈ ਜਿਹੜਾ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਿਵੇਂ ਵੀ ਬਣਵਾ ਸਕਦੇ ਹੋ, ਕੋਈ ਵੀ ਸਟੱਫ ਲੈ ਸਕਦੇ ਹੋ। ਸੋ ਜਿਵੇਂ ਕਿ ਇਹ ਡਿਜ਼ਾਈਨ ਸੀਗਾ ਜੀ ਆਪਣਾ, ਕਾਫੀ ਪਸੰਦ ਕੀਤਾ ਤੇ ਇਹ ਆਪਾਂ ਜਿਵੇਂ ਸ਼ਿਮਰ ਤੇ ਇਹਨੂੰ ਬਣਾਇਆ ਹੈਗਾ। ਸੋ ਸ਼ਿਮਰ ਦੇ ਉੱਪਰ ਇਹਨੂੰ ਆਲ ਓਵਰ ਸੂਟ ਹੈ ਜੀ ਇਹ। ਇਹਦੇ ਜਿਵੇਂ ਇਸ ਤਰ੍ਹਾਂ ਘੇਰੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਵੀ ਹੈ, ਸ਼ੇਡ ਵਾਲਾ ਫਲਾਰ ਬਣਿਆ ਹੋਇਆ। ਇਹਦਾ ਆਪਾਂ ਇੰਸਟਾ ਦੇ ਉੱਪਰ ਰੀਲ ਵੀ ਦਿੱਤੀ ਹੋਈ ਹੈ। ਸੋ ਇਹ ਬਾਜੂ ਤੇ ਵੀ ਸੇਮ ਫਲਾਰ ਹੈ, ਨੀਚੇ ਕੱਟ ਵਰਕ ਕੀਤਾ ਹੋਇਆ। ਸੋ ਤੁਸੀਂ ਇਹਦੇ ਜਿਹੜੀ ਬਾਟਮ ਅਗਰ ਤੁਸੀਂ ਸਟ੍ਰੇਟ ਬਣਾਉਣੀ ਆ ਤਾਂ ਸਟ੍ਰੇਟ ਬਾਟਮ ਤੇ ਵੀ ਕੰਮ ਹੋਊਗਾ। ਸੋ ਇਹ ਜਿਵੇਂ ਹੋ ਗਿਆ ਬਾਜੂ ਦਾ ਡਿਜ਼ਾਈਨ ਹੋ ਗਿਆ, ਇਹ ਜਿਵੇਂ ਸੈਂਟਰ ਦੇ ਵਿੱਚ ਘੇਰੇ ਦਾ ਡਿਜ਼ਾਈਨ ਹੋ ਗਿਆ। ਸੋ ਇਹ ਯੈਲੋ ਜਿਵੇਂ ਕੱਚਾ ਪੀਲਾ ਆਪਾਂ ਰੰਗ ਕਹਿ ਦਿੰਦੇ ਆ, ਸੋ ਉਹ ਸ਼ੇਡ ਹੈਗਾ ਜਿਹਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਹੈ ਔਰ ਇਹਦੇ ਵਿੱਚ ਹਲਕੀ ਸ਼ਾਈਨ ਵੀ ਹੈ ਸਟੱਫ ਦੇ ਵਿੱਚ ਇਸ ਤਰ੍ਹਾਂ। ਸੋ ਥੋੜ੍ਹਾ ਜਿਹਾ ਸੌਫਟ ਹੀ ਹੈਗਾ ਇਹ। ਇਹਦੇ ਨਾਲ ਜਿਵੇਂ ਦੁਪੱਟਾ ਹੈ ਜੀ, ਫੁੱਲ ਹੈਵੀ ਦੁਪੱਟਾ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਸ਼ੇਡ ਹੈ ਜੀ ਅਸੀਂ ਕਾਫੀ ਸ਼ੇਡ ਲਾ ਕੇ ਜਿਵੇਂ ਬਣਾਉਣੇ ਆ। ਇੱਕ ਫਲਾਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਰੰਗ ਲੱਗੇ ਹੋਏ ਆ, ਗ੍ਰੀਨ ਹੋਵੇ ਚਾਹੇ ਕਰੀਮ ਹੋਵੇ। ਸੋ ਇਹ ਫੋਰ ਸਾਈਡ ਆ ਜਿਹੜਾ ਇਸ ਤਰ੍ਹਾਂ ਵਰਕ ਹੋਇਆ ਹੋਇਆ। ਜਦੋਂ ਤੁਸੀਂ ਇਹਨੂੰ ਵੀਅਰ ਕਰਦੇ ਹੋ, ਦੁਪੱਟਾ ਲੈਂਦੇ ਹੋ, ਸੋ ਇਹ ਬਹੁਤ ਹੀ ਪਿਆਰੀ ਲੁੱਕ ਦਿੰਦਾ। ਇਹਦੇ ਤੁਸੀਂ ਪੌਂਚੇ ਤੇ ਵੀ ਆਪਣਾ ਜਿਹੜਾ ਵਰਕ ਆ ਇਨਕਲੂਡ ਹੈ। ਸੋ ਉਹ ਆਪਾਂ ਜਿਵੇਂ ਤੁਸੀਂ ਅਗਰ ਤੁਸੀਂ ਇਹ ਸੂਟ ਲੈਣਾ ਆਪਣੇ ਕੋਲੇ ਰੈਡੀ ਹੈ, ਤਾਂ ਤੁਸੀਂ ਉਸ ਦੇ ਅਕੋਰਡਿੰਗ ਹੈ ਜਿਹੜਾ ਤੁਸੀਂ ਸਾਨੂੰ ਦੱਸੋਗੇ, ਸਟ੍ਰੇਟ ਸਲਵਾਰ ਦੇ ਅਕੋਰਡਿੰਗ ਆਪਾਂ ਤੁਹਾਨੂੰ ਇਹ ਵਰਕ ਕਰਕੇ ਦੇਵਾਂਗੇ, ਤੁਹਾਡਾ ਘੇਰਾ ਜਿਹੜਾ ਕੰਪਲੀਟ ਕਰਕੇ ਦੇਵਾਂਗੇ। ਸੋ ਅਗਰ ਕਿਸੇ ਨੇ ਵੀ ਇਹ ਸੂਟ ਹੈ ਜਿਹੜਾ ਬਾਈ ਕਰਨਾ ਹੋਵੇ ਤਾਂ ਆਪਾਂ ਨੂੰ ਹੇਠਾਂ ਦਿੱਤੇ ਹੋਏ ਨੰਬਰ ਤੇ ਜਿਹੜਾ ਸਕਰੀਨਸ਼ਾਟ ਭੇਜ ਕੇ ਇਹਨੂੰ ਫਾਈਨਲ ਕਰ ਸਕਦਾ। ਸੋ ਆਪਣਾ ਜਿਹੜਾ ਸੂਟ ਸੀਗਾ ਜੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਇਆ ਸੀ, ਉਹ ਕਰੇਪ ਦੇ ਉੱਪਰ ਇਹ ਬਰਾਊਨ ਪੀਚ ਸ਼ੇਡ ਤੇ ਬਣਿਆ ਹੋਇਆ ਸੀ। ਸੋ ਇਹਦੇ ਤੇ ਇਸ ਤਰ੍ਹਾਂ ਦੀ ਲੁੱਕ ਆਉਂਦੀ ਹੈ ਜੀ। ਸੋ ਇਹ ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀ। ਇਹ ਦੁਪੱਟਾ ਹੈਗਾ। ਸੋ ਆਪਾਂ ਇਹ ਅੱਜ ਇੱਕ ਹੀ ਡਿਜ਼ਾਈਨ ਆ ਜਿਹੜਾ ਡਿਫਰੈਂਟ ਡਿਫਰੈਂਟ ਸ਼ੇਡ ਦੇ ਉੱਪਰ ਕਿਵੇਂ ਬਣਦਾ ਹੈਗਾ, ਸੋ ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਬਰਾਊਨ ਪੀਚ ਸ਼ੇਡ ਤੇ ਵੀ ਬਹੁਤ ਹੀ ਪਿਆਰਾ ਇਹ ਡਿਜ਼ਾਈਨ ਬਣਿਆ ਸੀਗਾ। ਇਹ ਓਨਲੀ ਦੁਪੱਟਾ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਜਿਵੇਂ ਕਿਸੇ ਨੇ ਇਹ ਓਨਲੀ ਸੂਟ ਆਪਣੇ ਤੋਂ ਪੀਚ ਸ਼ੇਡ ਦੇ ਉੱਪਰ ਜਾਰਜਟ ਦੇ ਉੱਪਰ ਬਣਵਾਇਆ ਹੈਗਾ, ਕਿਉਂਕਿ ਬਹੁਤ ਸਾਰੇ ਸ਼ੇਡ ਆ ਤੇ ਉੱਪਰ ਇਹ ਬਣ ਰਿਹਾ, ਜੋ ਵੀ ਬਣੇ ਹੈਗੇ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਸੋ ਇਹ ਜਾਰਜਟ ਦੇ ਉੱਪਰ ਹੈ ਜੀ, ਇਸ ਤਰ੍ਹਾਂ ਘੇਰੇ ਦਾ ਡਿਜ਼ਾਈਨ ਆ। ਸੋ ਇਹਦੇ ਤੇ ਵੀ ਬਹੁਤ ਹੀ ਪਿਆਰਾ ਲੱਗਦਾ ਹੈਗਾ। ਇਹ ਪੌਂਚੇ ਦਾ ਵਰਕ ਹੈਗਾ ਜੀ। ਸੋ ਇਹ ਪੀਚ ਪਿੰਕ ਸ਼ੇਡ ਹੈਗਾ ਜੀ। ਸੋ ਇਹ ਵੀ ਬਹੁਤ ਹੀ ਪਿਆਰਾ ਲੱਗਦਾ ਹੈਗਾ। ਔਰ ਨੈਕਸਟ ਹੈਗਾ ਜੀ ਪਿੰਕ ਸ਼ੇਡ ਤੇ, ਬੇਬੀ ਪਿੰਕ ਸ਼ੇਡ ਤੇ ਕਿਸ ਤਰ੍ਹਾਂ ਦਾ ਲੱਗਦਾ, ਇਹ ਆਪਣੇ ਕੋਲੇ ਸੂਟ ਬਣ ਰਿਹਾ ਔਰ ਦੁਪੱਟਾ ਸੀਗਾ, ਕਿਉਂਕਿ ਕਈ ਵਾਰੀ ਬਹੁਤ ਜਲਦੀ ਦੇ ਵਿੱਚ ਆਪਾਂ ਸੂਟ ਬਣਾਉਂਦੇ ਆ ਤਾਂ ਵੀਡੀਓ ਨਹੀਂ ਬਣ ਸਕਦੀ। ਸੋ ਮੈਂ ਤੁਹਾਨੂੰ ਸੋਚਿਆ ਵੀ ਤੁਹਾਨੂੰ ਸਾਰੇ ਸ਼ੇਡ ਦੇ ਉੱਪਰ ਜਿਹੜਾ ਇਹਨਾਂ ਦਾ ਕੰਟਰਾਸਟ ਆ ਤੁਹਾਨੂੰ ਸ਼ੋਅ ਕਰੀਏ ਕਿ ਤੁਸੀਂ ਜਿਹੜਾ ਗੈਸ ਲਗਾ ਸਕੋ ਕਿ ਅਸੀਂ ਕਿਸ ਸ਼ੇਡ ਤੇ ਬਣਾਉਣਾ ਹੈਗਾ। ਸੋ ਇਹ ਬੇਬੀ ਪਿੰਕ ਦੇ ਉੱਪਰ ਅਸੀਂ ਮਜ਼ੰਟਾ ਨਾਲ ਇਹਨੂੰ ਦਿੱਤਾ ਹੋਇਆ, ਕਿਉਂਕਿ ਪੀਚ ਦੇ ਵਿੱਚ ਗਾਜਰੀ ਰੈੱਡ ਸ਼ੇਡ ਪਾਇਆ ਹੋਇਆ ਸੀ। ਸੋ ਇਹਦੇ ਨਾਲ ਇਹ ਪਿੰਕ ਦੇ ਨਾਲ ਇਹ ਨਹੀਂ ਜਾ ਰਿਹਾ। ਸੋ ਇਹ ਪਿੰਕ ਸ਼ੇਡ ਤੇ ਵੀ ਬਹੁਤ ਹੀ ਪਿਆਰਾ ਇਹ ਸੂਟ ਬਣਿਆ। ਔਰਗੈਂਜ਼ਾ ਦਾ ਸੂਟ ਹੈਗਾ, ਸੋ ਸੌਰੀ, ਔਰਗੈਂਜ਼ਾ ਦਾ ਦੁਪੱਟਾ ਹੈਗਾ, ਇਹਦੇ ਨਾਲ ਕਰੇਪ ਦਾ ਸੂਟ ਹੈਗਾ। ਸੋ ਪਿੰਕ ਸ਼ੇਡ ਤੇ ਵੀ ਇਹਦੀ ਆਲਰੇਡੀ ਬਹੁਤ ਜ਼ਿਆਦਾ ਗ੍ਰੇਸ ਹੈਗੀ ਹੈ। ਔਰ ਨੈਕਸਟ ਹੈਗਾ ਜੀ ਪੈਰਟ ਸ਼ੇਡ, ਬਹੁਤ ਹੀ ਪਿਆਰਾ ਪੈਰਟ ਸ਼ੇਡ ਤੇ ਵੀ ਬਹੁਤ ਹੀ ਪਿਆਰਾ ਜਿਵੇਂ ਇਹ ਡਿਜ਼ਾਈਨ ਬਣਿਆ ਹੈਗਾ। ਸੋ ਇਹ ਸ਼ੇਡਡ ਹੋਣ ਕਰਕੇ ਇਹ ਅਲਟੀਮੇਟ ਸੂਟ ਆ ਜਿਹੜਾ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਹੈ। ਇਸ ਤਰ੍ਹਾਂ ਹੀ ਇਹਦੀ ਬਾਟਮ ਤੇ ਕੰਮ ਹੈਗਾ ਜੀ, ਆਪਾਂ ਕੱਟ ਵਰਕ ਕਰਦੇ ਹਾਂ ਔਰ ਨਾਲ ਹੀ ਇਹਦੀ ਬਾਜੂ ਤੇ ਵੀ ਕੰਮ ਹੈਗਾ। ਸੋ ਇਹਦੇ ਨਾਲ ਦੁਪੱਟੇ ਵੀ ਬਣ ਰਹੇ ਹੈਗੇ ਆ, ਸੋ ਸੂਟਸ ਵੀ ਬਣ ਰਹੇ ਹੈਗੇ ਆ। ਸੋ ਜਿਵੇਂ ਜਿਵੇਂ ਆਪਣੇ ਆਰਡਰ ਕੰਪਲੀਟ ਹੋ ਰਹੇ ਆ, ਕਿਉਂਕਿ ਅਸੀਂ ਇੰਨਾ ਰਸ਼ ਹੋਣ ਕਰਕੇ ਅਸੀਂ ਟਾਈਮ ਟੂ ਟਾਈਮ ਆ ਜਿਹੜਾ ਆਰਡਰ ਕੱਢ ਰਹੇ ਹਾਂ। ਕਈ ਵਾਰ ਕੀ ਹੁੰਦਾ ਹੈ ਕਿ ਤੁਹਾਡੇ ਕੋਲੇ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਹੁੰਦਾ। ਸੋ ਜਿਨ੍ਹਾਂ ਦੇ ਵੀ ਦੁਪੱਟੇ ਜਾਂ ਸੂਟ ਸੀਗੇ, ਮੈਂ ਤੁਹਾਡੇ ਨਾਲ ਕੋਸ਼ਿਸ਼ ਕੀਤੀ ਹੈ, ਕਿਉਂਕਿ ਡੇਲੀ ਹਰ ਇੱਕ ਦੀ ਰਿਕੁਐਸਟ ਹੁੰਦੀ ਹੈ ਕਿ ਕੁਛ ਨਵਾਂ ਦਿਖਾ ਦਿਓ, ਕੁਛ ਹੋਰ ਕਲਰ ਤੇ ਨਹੀਂ ਬਣਿਆ। ਸੋ ਪਿਕਚਰ ਭੇਜਣੀਆਂ ਜਿਹੜੀਆਂ ਪੋਸੀਬਲ ਨਹੀਂ ਹੁੰਦੀਆਂ, ਕਿਉਂਕਿ ਬਹੁਤ ਸਾਰੇ ਮੈਸੇਜਸ ਹੁੰਦੇ ਜਦੋਂ ਅਸੀਂ ਰਿਪਲਾਈ ਕਰਦੇ ਹਾਂ।
ਸੋ ਸਾਨੂੰ ਵੀ ਨਹੀਂ ਪਤਾ ਚੱਲਦਾ ਕਿ ਕਿਸ ਨੇ ਸਾਥੋਂ ਕਿਸ ਚੀਜ਼ ਦੀ ਡਿਮਾਂਡ ਕੀਤੀ ਸੀ। ਸੋ ਸਾਨੂੰ ਇਹ ਈਜ਼ੀ ਹੈਗਾ ਕਿ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਚੀਜ਼ ਆ ਜਿਹੜੀ ਮੈਂਸ਼ਨ ਕਰ ਦਈਏ। ਸੋ ਇਹ ਸੀ ਜੀ ਕੁਛ ਡਿਜ਼ਾਈਨਸ ਆ ਮਸ਼ੀਨ ਐਮਬਰਾਇਡਰੀ ਦੇ ਹੋਏ ਹੋਏ। ਸੋ ਅਗਰ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਆਰਡਰ ਕਰ ਸਕਦੇ ਹੋ। WhatsApp number ਆਪਣਾ ਉੱਪਰ ਲਿਖਿਆ ਹੋਇਆ। ਅਗਰ ਇਹਨੂੰ ਵੀਅਰ ਕੀਤਾ ਹੋਇਆ ਤੁਸੀਂ ਦੇਖਣਾ, ਤੁਸੀਂ ਸ਼ਾਰਟਸ ਜਾ ਕੇ ਵੀ ਦੇਖ ਸਕਦੇ ਹੋ ਤੇ ਆਪਣਾ ਜਿਹੜਾ ਪੇਜ ਹੈਗਾ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ, ਤੁਸੀਂ ਉੱਥੇ ਜਾ ਕੇ ਆਪਣੇ ਜਿਹੜੀ ਰੀਲਸ ਦੇ ਵਿੱਚ ਵੀ ਵੀਅਰ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਿਸ ਸ਼ੇਡ ਤੇ ਇਹਨੂੰ ਬਣਾਉਣਾ ਚਾਹੁੰਦੇ ਹੋ। ਸੋ ਜੀ, ਇੰਨਾ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you, thank you so much.